ਪਹਿਲਗਾਮ ਵਿਖੇ ਵਾਪਰੀ ਦੁਖਦਾਈ ਘਟਨਾ ਦੇ ਦੋਸ਼ੀਆਂ ਨੂੰ ਸਖਤ ਸਜ਼ਾ ਦੇਣ ਦੀ ਮੰਗ ਕਰਨ ਦੇ ਲਈ ਅੱਜ Ludhiana ਦੇ ਮਾਡਲ ਟਾਊਨ ਵਿਖੇ ਇੱਕ ਬੈਠਕ ਕੀਤੀ ਗਈ। ਇੱਕ ਸਾਂਝੀ ਮੀਟਿੰਗ ਦਾ ਆਯੋਜਨ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕੀਤੀ ਤਾਂ ਪ੍ਰਬੰਧਕਾਂ ਨੇ ਕਿਹਾ, ਹਾਲ ਹੀ ਦੇ ਵਿੱਚ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਸਾਡੇ ਹਿੰਦੂ ਭਰਾਵਾਂ ਦੀ ਦਹਿਸ਼ਤ ਫੈਲਾਉਣ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਹਿੱਸੇ ਵਜੋਂ ਹੱਤਿਆ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ, ਕਿਉਂਕਿ ਹਰ ਵਾਰ ਸਾਡੇ ਹਿੰਦੂ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਜਿਸ ਸੰਬੰਧੀ ਪੰਜਾਬ ਵਕੀਲ ਮੰਚ ਅਤੇ ਭਾਰਤ ਦੀ ਮਨੁੱਖੀ ਅਧਿਕਾਰ ਪਰਿਸ਼ਦ ਜਲਦੀ ਹੀ ਇੱਕ ਰਣਨੀਤੀ ਤਿਆਰ ਕਰੇਗੀ, ਜਿਸ ਦੇ ਵਿੱਚ ਅਸੀਂ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਅਜਿਹੇ ਅੱਤਵਾਦੀਆਂ ਨੂੰ ਵੀ ਉਸੇ ਤਰੀਕੇ ਦੇ ਨਾਲ ਮਾਰਿਆ ਜਾਵੇ ਜਿਵੇਂ ਸਾਡੇ ਹਿੰਦੂ ਲੋਕਾਂ ਨੂੰ ਮਾਰਿਆ ਗਿਆ, ਤਾਂ ਜੋ ਭਵਿੱਖ ਦੇ ਵਿੱਚ ਇਹ ਪਾਕਿਸਤਾਨੀ ਆਪਣੇ ਹੋਸ਼ ਦੇ ਵਿੱਚ ਆ ਸਕਣ।
ਪੰਜਾਬ ਲਾਇਰਸ ਫੋਰਮ ਵੱਲੋਂ ਅਤੇ Human Rights Council of India ਵੱਲੋਂ ਇੱਕ ਸਾਂਝੀ ਮੀਟਿੰਗ ਰੱਖੀ ਗਈ ਹੈ ਮਾਡਲ ਟਾਊਨ ਵਿੱਚ, ਜਿਸ ਵਿੱਚ ਜਿਹੜੀ ਪਹਿਲਗਾਮ ਜੋ ਆਪਣੇ ਨਾਲ ਜੋ ਪਾਕਿਸਤਾਨ ਨੇ ਇਹ ਇੱਕ ਸਾਜ਼ਿਸ਼ ਕੀਤੀ ਹੈ, ਉਸ ਲਈ ਪੁਰਜ਼ੋਰ ਨਿੰਦਾ ਕੀਤੀ ਗਈ ਅਤੇ ਇਹ ਉਸ 'ਚ ਇੱਕ ਤਰ੍ਹਾਂ ਨਾਲ ਇੱਕ ਫੈਸਲਾ ਹੀ ਕਰ ਲਿਆ ਸਾਰਿਆਂ ਲੋਕਾਂ ਨੇ ਉੱਥੇ, ਜਿਹੜੇ ਆਪਾਂ ਆਸੇ-ਪਾਸੇ ਪਿੰਡਾਂ ਤੋਂ, ਸ਼ਹਿਰ ਤੋਂ ਸਾਰੇ ਨੁਮਾਇੰਦੇ ਆਏ ਸੀਗੇ, ਵਕੀਲ ਭਾਈ ਸਾਹਿਬ ਤੇ ਹਿਊਮਨ ਰਾਈਟਸ ਦੇ ਜਿਹੜੇ ਡਿਸਟ੍ਰਿਕਟ ਪ੍ਰਧਾਨ ਸਾਰੇ ਹਿੰਦ ਪੰਜਾਬ ਦੇ ਇਕੱਠੇ ਹੋਏ ਸੀ, ਵੀ ਜਿਹੜਾ ਟੈਰਰਿਜ਼ਮ ਹੈ, ਆਤੰਕਵਾਦ ਹੈ, ਇਸ ਦਾ ਨਾ ਤਾਂ ਕੋਈ ਧਰਮ ਹੁੰਦਾ ਹੈ ਤੇ ਨਾ ਇਸ ਦਾ ਕੋਈ ਮਜ਼ਹਬ ਹੁੰਦਾ ਹੈ। ਇਹ ਆਤੰਕਵਾਦੀ ਤਾਂ ਸਿਰਫ ਦਹਿਸ਼ਤ ਫੈਲਾਉਣ ਪਾਕਿਸਤਾਨ, ਜਿਹੜਾ ਆਪਾਂ ਗਵਾਂਢੀ ਮੁਲਕ ਹੈ, ਉਹਦੇ ਇਸ਼ਾਰੇ ਤੇ ਆਏ ਸੀ। ਅਸੀਂ ਦੂਸਰੇ ਤੌਰ ਤੇ ਅਸੀਂ ਜਿਹੜੇ ਬੰਦੇ ਮਾਰੇ ਗਏ ਸੀ, ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਹੋਏ ਦੋ ਮਿੰਟ ਦਾ ਮੌਨ ਵੀ ਰੱਖਿਆ ਅਤੇ ਤੀਸਰਾ ਅਸੀਂ ਇਹ ਵੀ ਫੈਸਲਾ ਲਿੱਤਾ ਵੀ ਜੋ ਵੀ ਮਨੁੱਖੀ ਅਧਿਕਾਰ ਖੇਤਰ 'ਚ ਜੋ ਵੀ ਹਨਨ ਹੁੰਦਾ ਹੈ, ਭਾਵੇਂ ਸਰਕਾਰਾਂ ਕਰਦੀਆਂ ਹਨ, ਭਾਵੇਂ ਸਰਕਾਰਾਂ ਦੇ ਖਿਲਾਫ ਹੁੰਦਾ ਹੈ, ਭਾਵੇਂ ਪਹਿਲਗਾਮ ਦਾ ਕੋਈ ਕਾਂਡ ਹੁੰਦਾ ਹੈ ਇਸ ਤਰ੍ਹਾਂ ਦਾ, ਭਾਵੇਂ ਪੁਲਵਾਮਾ ਹੁੰਦਾ ਹੈ, ਇਹ ਸਾਰੇ ਹੀ ਇੱਕ ਤਰ੍ਹਾਂ ਨਾਲ ਨਿੰਦਕ, ਇਹ ਸਾਰੇ ਹੀ ਨਿੰਦਾਯੋਗ ਨੇ ਤੇ ਇਸ ਦੀਆਂ ਚੀਜ਼ਾਂ ਸਮਾਜ 'ਚ ਨਹੀਂ ਹੋਣੀਆਂ ਚਾਹੀਦੀਆਂ। ਤੇ ਤੀਸਰਾ ਫੈਸਲਾ ਆਹ ਲਿੱਤਾ ਗਿਆ ਕਿ ਹਿੰਦੁਸਤਾਨ ਸਰਕਾਰ ਨੂੰ ਇਸ ਦਾ ਜ਼ੋਰਦਾਰ ਕੋਈ ਇਸ ਦਾ ਜਵਾਬ ਜ਼ਰੂਰ ਦੇਣਾ ਚਾਹੀਦਾ ਹੈ। ਤੇ ਸਾਰੀ ਮੀਟਿੰਗ ਜਿਹੜੀ ਸੀਗੀ ਇਸ ਨੋਟ ਤੇ ਖਤਮ ਹੋਈ ਕਿ ਭਾਰਤ ਸਰਕਾਰ ਨੂੰ ਇਸ ਦਾ ਕੋਈ ਠੋਸ ਐਕਸ਼ਨ ਹੋਣਾ ਚਾਹੀਦਾ। ਜੇ ਜਿਹੜੇ ਪਰਿਵਾਰ ਇਸ ਚੀਜ਼ ਦੇ ਸਦਮੇ ਵਿੱਚ ਹਨ, ਕਿਉਂਕਿ ਉਹਨਾਂ ਦੇ ਪਰਿਵਾਰਕ ਜੀ ਜਿੱਥੇ ਮਾਰੇ ਗਏ ਆ, ਉਹਨਾਂ ਨੂੰ ਸਰਕਾਰ ਨੂੰ ਜ਼ਰੂਰ ਕੋਈ ਨਾ ਕੋਈ ਮੁਆਵਜ਼ਾ ਅਤੇ ਸਰਕਾਰੀ ਨੌਕਰੀ ਦੇਣੀ ਚਾਹੀਦੀ ਹੈ। ਇਸੀ ਨਾਲ ਹੀ ਮੀਟਿੰਗ ਜਿਹੜੀ ਸੀ, ਬਹੁਤ ਸੁਜੈਸ਼ਨਸ ਸਾਰਿਆਂ ਨੇ ਦਿੱਤੀਆਂ ਤੇ ਇਹ ਸਾਰੇ ਅਖੰਡ ਨੇ ਵੀ ਭਾਰਤ ਕੋਈ ਵੀ ਐਕਸ਼ਨ ਲਵੇ, ਸਾਰੇ ਲੋਕ ਭਾਰਤ ਸਰਕਾਰ ਦੇ ਨਾਲ ਨੇ। ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਜਸਮਿੰਦਰ ਸਿੰਘ ਜੱਸੀ ਖੰਨੇ ਤੋਂ।
ਤੇ ਅੱਜ ਜੋ ਹਿਊਮਨ ਰਾਈਟ ਕੌਂਸਲ ਦੀ ਮੀਟਿੰਗ ਹੋਈ ਆ, ਇਸ ਦੇ ਵਿੱਚ ਦਾਸ ਨੂੰ ਜ਼ਿੰਮੇਵਾਰੀ ਸੌਂਪੀ ਗਈ ਆ। ਸਾਡੀ ਰਾਸ਼ਟਰੀ ਅਧਿਅਕਸ਼, ਧੰਨਵਾਦ ਕਰਦੇ ਹਾਂ ਰਾਜਪੂਤ ਆਰਤੀ ਰਾਜਪੂਤ ਜੀ ਤੇ ਪੰਜਾਬ ਅਧਿਅਕਸ਼ ਅਵਤਾਰ ਸੁਖਵੰਤ ਸਿੰਘ ਪੱਡਾ ਜੀ ਦਾ, ਤੇ ਉਹਨਾਂ ਨੇ ਮੈਨੂੰ ਵਾਈਸ ਪ੍ਰੈਜ਼ੀਡੈਂਟ ਆਫ ਪੰਜਾਬ ਦਾ ਅਹੁਦਾ ਦਿੱਤਾ। ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਜੋ ਸਾਡੀ ਇਹ ਸੰਸਥਾ ਇਹ ਹਿਊਮਨ ਰਾਈਟ ਦੇ ਲਈ, ਮਨੁੱਖੀ ਅਧਿਕਾਰਾਂ ਦੇ ਲਈ ਕੰਮ ਕਰਦੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਕਿਸੇ ਦੇ, ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਮੁੱਚੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਤੁਹਾਨੂੰ ਕੋਈ ਵੀ ਕਿਸੇ ਵੀ ਬੰਦੇ ਨਾਲ ਧੱਕਾ ਹੋ ਰਿਹਾ, ਚਾਹੇ ਸਰਕਾਰ ਕਰ ਰਹੀ ਆ, ਚਾਹੇ ਕੋਈ ਵੱਡਾ ਬੰਦਾ ਛੋਟੇ ਬੰਦੇ ਨਾਲ ਧੱਕਾ ਕਰ ਰਿਹਾ, ਅਸੀਂ ਹਰ ਇੱਕ ਦਾ ਸਾਥ ਦੇਵਾਂਗੇ। ਠੀਕ ਹੈ ਜੀ। ਚਾਹੇ ਕੋਈ ਇਮੀਗ੍ਰੇਸ਼ਨ ਵਾਲਾ, ਜ਼ਿਆਦਾਤਰ ਮਸਲੇ ਸਾਡੇ ਕੋਲ ਆਉਂਦੇ ਆ ਇਮੀਗ੍ਰੇਸ਼ਨ ਦੇ, ਜੋ ਠੱਗ ਏਜੰਟ ਨੇ ਉਹ ਆਮ ਜਨਤਾ ਛੋਟੇ ਲੋਕਾਂ ਨੂੰ ਠੱਗ ਲੈਂਦੇ ਨੇ ਤੇ ਉਹਨਾਂ ਦਾ ਕੁਛ ਕਰਦੇ ਨਹੀਂ ਹੈਗੇ, ਤੇ ਉਸ ਚੀਜ਼ ਦੇ ਵਿੱਚ ਅਸੀਂ ਖਾਸ ਐਕਸ਼ਨ ਲਵਾਂਗੇ ਤੇ ਉਹਨਾਂ ਦੀ ਹੈਲਪ ਕਰਾਂਗੇ। ਹਰ ਇੱਕ ਮਨੁੱਖੀ ਅਧਿਕਾਰ ਦੇ ਵਿੱਚ ਜੋ ਵੀ ਆਉਂਦਾ, ਉਹ ਚਾਹੇ ਕਿਸੇ ਕੋਈ ਧੀ ਨੂੰ ਨਾ ਵਸਾਉਂਦਾ ਹੋਵੇ ਜਾਂ ਕੁਛ ਕਿਸੇ ਵੀ ਤਰ੍ਹਾਂ ਦਾ ਕੋਈ ਮਨੁੱਖੀ ਅਧਿਕਾਰ ਦੇ ਵਿੱਚ ਆਉਂਦਾ, ਅਸੀਂ ਉਸ ਦੇ ਨਾਲ।
ਸਰ, ਇੱਕ ਪਹਿਲਗਾਮ ਦੇ ਵਿੱਚ ਜੋ।
ਹਾਂਜੀ, ਜੋ ਪਹਿਲਗਾਮ ਦੇ ਵਿੱਚ ਹੋਇਆ ਇਹ ਵੀ ਉਸ ਦੇ ਵਿੱਚ ਆਉਂਦਾ, ਇਹਦੀ ਅਸੀਂ ਬਹੁਤ ਨਿੰਦਣਯੋਗ ਘਟਨਾ ਹੋਈ ਆ। ਠੀਕ ਹੈ, ਪਹਿਲਾਂ ਪੁਲਵਾਮਾ ਹੋਇਆ ਸੀ, ਉਹ ਵੀ ਬਹੁਤ ਜ਼ਿਆਦਾ ਨਿੰਦਣਯੋਗ ਸੀ। ਹੁਣ ਪਹਿਲਗਾਮ ਦੇ ਵਿੱਚ ਜੋ ਹੋਇਆ ਉਹ ਅਤੀ ਨਿੰਦਣਯੋਗ ਆ, ਤੇ ਜਿਹਦੇ ਵਿੱਚ ਬਹੁਤ ਪਰਿਵਾਰ, ਇੱਕ ਪਰਿਵਾਰ ਦੇਖਿਆ ਨਹੀਂ ਗਿਆ ਜਿਹਦਾ ਨਵਾਂ ਨਵਾਂ ਵਿਆਹ ਹੋਇਆ ਸੀਗਾ। ਠੀਕ ਹੈ ਜੀ। ਇਸ ਤਰ੍ਹਾਂ ਦੇ ਜੋ ਹੁੰਦੇ ਆ ਬਹੁਤ ਜ਼ਿਆਦਾ ਨਿੰਦਣਯੋਗ ਨੇ। ਸਰਕਾਰਾਂ ਨੂੰ ਇਹ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ। ਜੋ ਇਹ ਇੱਥੇ ਕੋਈ ਜ਼ਖਮੀ ਹੋਇਆ ਜਾਂ ਜਿਹੜਾ ਕੋਈ ਸ਼ਹੀਦ ਹੋਇਆ, ਉਹਨਾਂ ਨੂੰ ਵਧੀਆ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ। ਤੇ ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਮਾਧਿਅਮ ਰਾਹੀਂ ਦੁਬਾਰਾ ਫਿਰ ਸਭ ਨੂੰ ਅਪੀਲ ਕਰਦਾ ਵੀ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਤਰ੍ਹਾਂ ਬੰਦੇ ਨੂੰ ਪ੍ਰੋਬਲਮ ਹੋਵੇ ਜਾਂ ਕੋਈ ਮਨੁੱਖੀ ਅਧਿਕਾਰ ਦੀ ਨਾ, ਉਹ ਸਾਨੂੰ ਆ ਕੇ ਸਾਨੂੰ ਆ ਕੇ ਮਿਲੇ ਤੇ ਅਸੀਂ ਉਹਦੀ ਪੂਰੀ ਤੋਂ ਪੂਰੀ ਹੈਲਪ ਕਰਾਂਗੇ।